ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ ਆਪਾਂ ਆਪਦਾ ਫਾਰਮ ਕੰਪਲੀਟ ਦਿਖਾਉਣੇ ਆ। ਮਿਸਤਰੀ ਆਪਣੇ ਅੱਜ ਹਟ ਚੁੱਕਿਆ ਵੀ ਆਪਾਂ ਕੀ ਤਿਆਰ ਕਰਿਆ। ਆਹ ਆਪਾਂ ਬਰਾਂਡਾ ਤਿਆਰ ਕਰਿਆ ਅੰਦਰਲੇ ਪਾਸੇ। ਖੁਰਲੀ ਆਪਣੀ ਕੰਪਲੀਟ ਹੋ ਗਈ। ਹਾਂ, ਆਪਾਂ ਪਹਿਲਾਂ ਵੀ ਦੱਸਿਆ ਸੀ 9 ਫੁੱਟ ਤੇ ਖਾਲੀ ਆ। ਆਹ ਕੁੰਡੇ ਲਾ ਤੇ ਕਟਰੂਆਂ ਨੂੰ। ਆਹ ਬਾਹਰਲੇ ਪਾਸੇ ਆਪਾਂ ਬਣਾਈ ਆ। ਉਹ ਸਾਹਮਣੇ ਖੇਲ ਆ ਵੀਰੇ। ਉਹ ਆਪਣੇ ਸਾਹਮਣੇ ਕੱਦੂ ਲਾਏ ਹੋਏ ਨੇ ਘਰ ਨੂੰ, ਘਰ ਦੀ ਸਬਜ਼ੀ ਲਈ। ਆਪਾਂ ਜਿੰਨਾ ਕੁ ਕਰ ਸਕਦੇ ਆ, ਆਪਦੇ ਲਈ ਕਰਦੇ ਆ। ਆਹ ਖੁਰਲੀ ਹੋ ਗਈ ਡਬਲ ਆ ਵੀਰੇ। ਉਧਰ ਵੀ ਆਪਣੀ ਸਬਜ਼ੀ ਲਾਈ ਹੋਈ ਆ ਮੋਟਰ ਲਵੇ। ਆਹ ਆਪਾਂ ਥਾਂ ਕੱਚਾ ਰੱਖਿਆ ਬਈ, ਇਹ 'ਚ ਮਿੱਟੀ ਪਾ ਦਾਂਗੇ। ਹੁਣ ਮਿਸਤਰੀ ਕਹਿੰਦਾ ਹਫ਼ਤਾ ਡੰਗਰ ਨਵੀਆਂ ਖੁਰਲੀਆਂ ਤੇ ਬੰਨ੍ਹਣੇ ਨਹੀਂ। ਬਾਈ, ਲੋਕ ਪੁੱਛਣਗੇ ਡੰਗਰਾਂ 'ਚ ਬਚਦਾ ਜਾਂ ਨਾ ਬਚਦਾ, ਹਰੇਕ ਬੰਦਾ ਕਹੂਗਾ ਵੀ ਅੱਧ ਬਚਦਾ ਜਾਂ ਕਿਵੇਂ। ਵੀ ਜੇਕਰ ਤੁਸੀਂ ਨਵੇਂ ਬੰਦੇ, ਤੁਹਾਨੂੰ ਐਕਸਪੀਰੀਅੰਸ ਲਈ ਨਵਾਂ ਕੰਮ ਸਟਾਰਟ ਕਰਦੇ ਹੋ ਤਾਂ ਬਚਤ ਕੰਨੀ ਨਾ ਜਾਓ, ਵੀ ਆਪਦਾ ਵੀ ਨੋ ਪ੍ਰੋਫਿਟ ਤੇ ਕੰਮ ਕਰੋ, ਵੀ ਆਪਾਂ ਨੂੰ ਪੈਸੇ ਪੂਰੇ ਹੋਣੇ ਚਾਹੀਦੇ, ਵੀ ਆਪਾਂ ਆਪਦਾ ਵਧੀਆ ਖਾਈਏ ਪੀਏ। ਜ਼ਰੂਰੀ ਨਹੀਂ ਹੁੰਦਾ ਵੀ ਸਾਰਾ ਹੀ ਕੰਮ ਆਪਾਂ ਕਮਾਈ ਲਈ ਕਰਦੇ ਆ। ਇਹ ਆਪਣੀ ਲਾਈਫ ਨੂੰ ਬਿਜੀ ਰੱਖਦੇ ਆ, ਜਿਹੜਾ ਕਿ ਆਪਾਂ ਮਾੜੇ ਕੰਮਾਂ ਤੋਂ ਬਚੇ ਰਹਿੰਦੇ ਆ। ਤੁਸੀਂ ਕਿਸੇ ਜਾਨਵਰ ਨਾਲ ਤਾਂ ਪਿਆਰ ਵੱਧਦਾ ਤੁਹਾਡਾ, ਇਹ ਤੁਹਾਨੂੰ ਫਿਰ ਆਟੋਮੈਟਿਕ ਹੀ ਨਫਾ ਦੇਣਗੇ ਜਦੋਂ ਤੁਸੀਂ ਇਹਨਾਂ ਕੰਨੀ ਧਿਆਨ ਦਿਓਗੇ। ਮੈਂ ਇੱਕ ਗੱਲ ਕਹੂੰ ਵੀ ਤੁਸੀਂ ਇੱਕ ਤੋਂ ਸਟਾਰਟ ਜ਼ਰੂਰ ਕਰੋ, ਤੁਹਾਨੂੰ ਆਟੋਮੈਟਿਕ ਪਤਾ ਲੱਗੂ ਬਈ ਕੁਛ ਬਚਦਾ ਜਾਂ ਨਾ ਬਚਦਾ। ਤੁਸੀਂ ਆਪਦਾ ਘਰ ਦਾ ਦੁੱਧ ਵਧੀਆ ਪੀਓ। ਗਰੀਬ ਆ ਭਾਵੇਂ ਕੋਈ ਜ਼ਿਮੀਂਦਾਰ, ਇੱਕ ਡੰਗਰ ਜ਼ਰੂਰ ਰੱਖੋ ਨਾ, ਇਹਦੇ ਨਾਲ ਵਾਤਾਵਰਨ ਠੀਕ ਰਹਿੰਦਾ। ਹੁਣ ਪੁੱਛੋਗੇ ਕਿਵੇਂ ਬਾਈ? ਇਹ ਜਿਹੜਾ ਇਹਨਾਂ ਦਾ ਵੇਸਟਿੰਗ ਆ, ਗੋਬਰ, ਉਹ ਘਰੇ ਪਾਥੀ ਮਚਾਉਂਦੇ ਆ ਆਪਾਂ ਉਹਦੀ ਬਣਾ ਕੇ, ਤਾਂ ਸਵਾਹ ਬਣਦੀ ਆ, ਉਹਦੇ 'ਚ ਬਹੁਤ ਗੁਣ ਨੇ। ਜੇ ਆਪਾਂ ਗੋਹਾ ਵਾਹਣ ਦੇ ਵਿੱਚ ਜਾਂ ਸਬਜ਼ੀਆਂ ਦੇ ਵਿੱਚ ਪਾਉਂਦੇ ਆ, ਉਹਦੇ ਬਹੁਤ ਗੁਣ ਨੇ ਵੀ ਆਪਾਂ ਔਰਗੈਨਿਕ ਖਾਂਦੇ ਆ ਚੀਜ਼ਾਂ। ਵੀ ਤੁਸੀਂ ਆਪਦਾ ਕੰਮ ਜ਼ਰੂਰ ਸਟਾਰਟ ਕਰੋ। ਬਿਜ਼ਨਸ ਕੋਈ ਵੀ ਮਾੜਾ ਨਹੀਂ। ਤੁਸੀਂ ਹਜੇ ਨਵੇਂ ਆਓਗੇ, ਸਟਰਗਲ ਕਰੋਗੇ ਤਾਂ ਤੁਹਾਨੂੰ ਪਤਾ ਲੱਗੂ ਬਾਈ। ਘਬਰਾਓ ਨਾ, ਜ਼ਰੂਰ ਕੰਮ ਸਟਾਰਟ ਕਰੋ, ਤੁਹਾਡੀ ਮਿਹਨਤ ਨੂੰ ਰੱਬ ਜ਼ਰੂਰ ਫਲ ਲਾਊਗਾ। ਤੇ ਵੀਰ ਪੁੱਛਦੇ ਸੀਗੇ ਵੀ ਢਿੱਲੋਂ ਤੂੰ ਵੀ ਵੀਡੀਓ ਕਿਵੇਂ ਪਾਉਣਾ ਗਾ? ਵੀ ਹਜੇ ਆਪਾਂ ਨਵਾਂ ਚੈਨਲ ਬਣਾਇਆ, ਜਿੰਨਾ ਕੁ ਆਪਾਂ ਨੂੰ ਮਟੀਰੀਅਲ ਪਤਾ ਜਾਂ ਆਪਣੇ ਕੋਲ ਵੀਡੀਓ ਬਣਾਉਣ ਦਾ ਸਮਾਂ, ਉਸ ਹਿਸਾਬ ਨਾਲ ਆਪਾਂ ਵੀਡੀਓ ਬਣਾ ਕੇ ਪਾਉਂਦੇ ਆ। ਤੇ ਇਹਦੇ ਨਾਲ ਕੀ ਹੋਊਗਾ ਵੀ ਨਾ ਤਾਂ ਮੈਨੂੰ ਗਿਆਨ ਮਿਲੂ ਸੋਤੋਂ ਵੀ ਕੀ ਮਟੀਰੀਅਲ ਵੀ YouTube ਤੇ ਪਾਉਣਾ। ਇੱਧਰਲੇ ਪਾਸੇ ਆਪਣੇ ਖੇਤੀ ਵਾਲੇ ਬਾੜੀ ਵਾਲੇ ਸੰਦ ਨੇ, ਜਿਵੇਂ ਟਰੈਕਟਰ ਖੜਾ ਗਾ ਬਈ, ਰੋਟਾਵੇਟਰ ਖੜਾ, ਇੱਧਰ ਹਲ ਆ। ਆਹ ਆਪਣੀ ਸਬਜ਼ੀ ਆ ਲਾਈ ਹੋਈ। ਲੋਕ ਪੁੱਛਦੇ ਨੇ ਵੀ ਤੁਸੀਂ ਆਪਦੇ ਜੋਗੀ ਲਾਉਂਦੇ ਹੋ? ਬਈ ਅਸੀਂ ਆਪਦੇ ਜੋਗੀ ਸਾਰੀ ਸਬਜ਼ੀ ਲਾਈ ਹੁੰਦੀ ਆ, ਵੀ ਘਰੇ ਸਾਨੂੰ ਸਬਜ਼ੀ ਮੁੱਲ ਲੈਣ ਦੀ ਲੋੜ ਪੈਂਦੀ ਨਹੀਂ। ਇੱਧਰਲੇ ਪਾਸੇ ਮਿਰਚਾਂ ਨੇ, ਕਰੇਲੇ ਵੀ ਐ, ਠੀਕ ਆ ਬਾਈ। ਆਹ ਚੌਲੇ ਫਲੀਆਂ ਨੇ। ਤਕਰੀਬਨ ਅਸੀਂ ਦਵਾਈ ਦਵੂਈ ਘੱਟ ਹੀ ਕਰਦੇ ਆਂਗੇ ਕੱਖ ਕੰਡਿਆਂ ਤੋਂ, ਵੀ ਅਸੀਂ ਵੀ ਕੋਈ ਵੀ ਕੈਮੀਕਲ ਯੂਜ਼ ਨਹੀਂ ਕਰਦੇ ਹੈਗੇ ਘਰ ਦੀ ਸਬਜ਼ੀ ਤਾਂ ਖਾਸ ਕਰਕੇ। ਇਸ ਹਿਸਾਬ ਨਾਲ ਹੀ ਡੰਗਰਾਂ ਤੇ ਆ ਬਈ, ਅਸੀਂ ਕੋਈ ਬਜ਼ਾਰੂ ਫੀਡ ਘੱਟ ਪਾ ਕੇ ਰਾਜੀ ਆ। ਅਸੀਂ ਜਿੰਨਾ ਕੁ ਆਪਦਾ ਆਪ ਹੀ ਚੱਕੀ ਤੋਂ ਪਿਹਾ ਕੇ ਜਿੰਨੀ ਕੁ ਜ਼ਰੂਰਤ ਆ, ਓਨਾ ਕੁ ਆਪਾਂ ਕੰਮ ਕਰੀਦਾ। ਰਾਣੀ, ਉਰਾਂ ਨੂੰ ਹੋ ਪੁੱਤ। ਜੇਕਰ ਤੁਸੀਂ ਪਿਆਰ ਕਰਦੇ ਹੋ ਤਾਂ ਡੰਗਰ ਵੀ ਤੁਹਾਡਾ ਕਹਿਣਾ ਮੰਨਦੇ ਆ। ਆਹ ਦੇਖੋ ਬਈ, ਆਹ ਆਪਣੇ ਦਰਖਤ ਲਾਏ ਹੋਏ ਆ ਛਾਂ ਨੂੰ। ਫਲਾਂ ਵਾਲੇ ਬੂਟੇ ਵੀ ਆਪਣੇ ਤਕਰੀਬਨ ਘਰੇ ਹੀ ਹੁੰਦੇ ਆ, ਪਪੀਤਿਆਂ ਦੇ ਆ ਸੀਗੇ 8-10, ਕੁਛ ਕੁ ਪੱਟ ਤੇ, ਕੁਛ ਕੁ ਸਮੇਂ ਹੀ ਰਹਿੰਦੇ ਹੁੰਦੇ ਨੇ। ਆਹ ਆਪਣੀ ਰੂੜੀ ਲਾਈ ਹੋਈ ਆ। ਆਹ ਆਪਣੇ ਕਿੰਨੂਆਂ ਦੇ ਬੂਟੇ ਨੇ ਬਈ, ਉਹ ਪਰਾਂ ਵੱਡਾ ਗਾ, ਆਹ ਪੱਟ ਕੇ ਹਜੇ ਜਗ੍ਹਾ ਚੇਂਜ ਕਰੀ ਸੀਗੀ। ਉਹ ਕਿੰਨੂਆਂ ਦਾ ਬੂਟਾ। ਆਹ ਆਪਣੀ ਕਟਾਲੀ ਲਾਈ ਹੋਈ ਆ, ਕੱਦੂ ਨੇਗੇ। ਆਹ ਆਲੂ ਬੁਖਾਰਿਆਂ ਦਾ ਬੂਟਾ। ਆਪਣੇ ਕੋਲ ਕੱਦੂਆਂ ਦੀਆਂ ਵੇਲਾਂ ਨੇ ਵੀਰੇ। ਆਪਾਂ ਕਦੇ ਕਦੇ ਆਪਦੇ ਮਿੱਤਰ ਪਿਆਰਿਆਂ ਨੂੰ ਕੱਦੂ ਦੇ ਕੇ ਆਈਦੇ ਆ, ਬਰਨਾਲੇ ਆਪਾਂ ਡੇਲੀ ਜਾਂਦੇ ਆ ਦੁੱਧ ਪਾਉਣ। ਠੀਕ ਆ, ਧੰਨਵਾਦ ਵੀਰੇ, ਮਿਲਦੇ ਆ ਅਗਲੇ ਬਲੌਗ ਦੇ ਵਿੱਚ। Thank you.